ਧਰਮੇ ਚਾਰੇ ਦਾ ਟਾਇਰ ਨਵੇਂ ਨੇ ਹੈ।
ਟੈਂਕੀ ਵਾਲਾ ਬੰਪਰ ਲੱਗਿਆ ਹੋਇਆ, ਮੂਹਰਲੇ ਮਰਗਾਟ, ਸਤਰੀ, ਡੈਕ ਸਿੱਕ, ਨਾਟ ਗੇਰਾਂ ਵਾਲੇ ਵੇਟ ਲੱਗੇ ਹੋਏ ਨੇ।
ਹਾਂ, ਅੱਛਾ, ਆਹ ਵੱਡੀ ਗੱਲ ਹੋ ਗਈ ਹੈ ਨਾ।
ਹਾਂਜੀ, ਜਮਾ ਜੈਨੂਅਨ ਟਰੈਕਟਰ ਹੈ, ਕੋਈ ਪਾਲਸ ਨਹੀਂ ਮਾਰੀ ਇਹਦੇ, ਜ਼ਿਮੀਂਦਾਰੋਂ ਘਰੋਂ ਆ ਕੇ ਧੋਤਾ ਪਿਆ ਇਕੱਲਾ, ਸਾਰਾ ਰੇਹ ਨਾਲ ਕਿਤੇ ਵੀ ਕਲਮ ਲੱਗੀ ਹੋਵੇ।
ਅੱਛਾ, ਲੈ,
ਇਹ ਆਪਣਾ ਘਰੇ ਰੱਖਿਆ ਹੋਇਆ ਜੀ, ਦੋ ਹਜ਼ਾਰ ਬਾਰਾਂ ਮਾਡਲ, ਇਹਨੂੰ ਅੱਠ ਸਾਲਾਂ ਦਾ ਆਪਣੇ ਘਰੇ ਰੱਖਿਆ ਹੋਇਆ ਇਹ, ਘਰੇ ਰੱਖਿਆ ਹੋਇਆ।
ਅੱਛਾ, ਅੱਠ ਸਾਲਾਂ ਦਾ ਘਰ ਹੀ ਰੱਖਿਆ ਹੋਇਆ, ਹੁਣ ਕਿਸੇ ਹੋਰ ਘਰੇ ਰੱਖਣ ਨੂੰ ਦੇਣਾ ਆਪਾਂ, ਠੀਕ ਹੈ।
ਹਾਂ, ਹੁਣ ਦੇ ਦਾਂਗੇ। ਹਾਂਜੀ, ਬੈਟਰੀ ਜਮਾ ਨਵੀਂ ਆ, ਸਾਰਾ ਸੀ ਐਲ ਸੂ ਐਲ ਸਾਰਾ ਓਕੇ ਆ ਜਮਾ, ਫੁੱਲ ਗਾਰੰਟੀ ਆ।
ਅੱਛਾ, ਯਾਨੀ ਕਿ ਪੂਰੀ ਫੁੱਲ ਗਾਰੰਟੀ, ਅੱਜ ਦੀ ਘੜੀ ਕੰਮ ਤੇ ਲੱਗਦਾ ਰੁਪਈਆ ਲਾਉਣ ਦੀ ਲੋੜ ਨਹੀਂ।
ਪੰਜ ਪੈਸੇ ਇਕੱਲਾ ਤੇਲ ਬਦਲਣਾ ਪਊ, ਹੋਰ ਪੰਜ ਪੈਸੇ ਲਾਉਣ ਦੀ ਲੋੜ ਨਹੀਂ।
ਅਠਾਰਾਂ ਮਾਡਲ ਹੈ, ਚਾਬੀ ਲੱਗੀ ਨਹੀਂ, ਚੌਕੜਾ ਟਾਇਰਾਂ ਦਾ ਨਵਾਂ, ਨੰਬਰ ਪੰਜਾਬ, ਫਸਟ ਪਾਰਟੀ।
ਪਹਿਲੇ ਪਹਿਲੇ ਮਾਲਕ ਦਾ ਫਸਟ ਜੀ।
ਡੋਲੀ ਵਾਲੀ ਗੱਡੀ ਵਾਂਗੂ ਸਾਰੇ ਸੰਦ ਸਜਾ ਰੱਖੇ ਨੇ, ਮਾੜੇ ਸ਼ਹਿਰ ਦੀ ਮੰਡੀ ਜਿੰਨੇ ਟਰੈਕਟਰ ਘਰੇ ਖੜਾ ਰੱਖੇ ਨੇ। ਮਿੱਤਰੋ, ਆ ਜਿੰਨੇ ਵੀ ਟਰੈਕਟਰ ਤੁਸੀਂ ਵੇਖ ਰਹੇ ਹੋ ਨਾ, ਪਿੰਡ ਫਰਵਾਹੀ ਦੇ ਵਿੱਚ ਖੜੇ ਆ, ਬਾਈ ਗੁਰਪਾਲ ਦੇ ਘਰੇ ਖੜੇ ਆ। ਬਹੁਤ ਵਾਜਬ ਰੇਟ ਦੇ ਵਿੱਚ ਪੂਰੀ ਗਾਰੰਟੀ ਵਾਲੇ ਟਰੈਕਟਰ ਤੁਹਾਨੂੰ ਦੇਣੇ ਆ। ਚਾਹੇ ਇੰਜਨ ਗੇਅਰ ਦੀ ਗੱਲ ਕਰ ਲਈਏ ਤਾਂ ਵੀ ਫੁੱਲ ਗਾਰੰਟੀ ਹੈ, ਤੇ ਚਾਹੇ ਪੇਪਰਾਂ ਦੀ ਗੱਲ ਕਰ ਲਈਏ ਤਾਂ ਵੀ ਫੁੱਲ ਗਾਰੰਟੀ ਹੈ। ਜਿਹੜੇ ਸੱਜਣ ਹੁਣ ਇਹ ਸੋਚਦੇ ਆ ਬਈ ਅਸੀਂ ਟਰੈਕਟਰ ਚੇਂਜ ਕਰਨਾ ਹੈ, ਸਾਡੇ ਲਈ ਯਾਰ ਛੋਟਾ ਟਰੈਕਟਰ ਹੈ, ਉਹ ਵੀ ਮਿੱਤਰੋ ਫਟਾਫਟ ਆ ਸਕਦੇ ਨੇ। ਟਰੈਕਟਰ ਬਾਈ ਨੂੰ ਵਧੀਆ ਵਾਜਬ ਰੇਟ ਦੇ ਵਿੱਚ ਵਿੱਚ ਕਟਵਾ ਕੇ ਨਾ ਤੁਸੀਂ ਆਹ ਟਰੈਕਟਰਾਂ ਦੇ ਮਾਲਕ ਵੀ ਬਣ ਸਕਦੇ ਹੋ। ਕੱਲੇ ਕੱਲੇ ਟਰੈਕਟਰ ਦੀ ਜਾਣਕਾਰੀ ਦੇਣ ਲੱਗਿਆ ਵੀਡੀਓ ਨੂੰ ਐਂਡ ਤੱਕ ਵੇਖ ਲਿਓ ਮਿੱਤਰੋ। ਸ਼ੇਅਰ ਕਰਕੇ ਆਪਣੇ ਸੱਜਣਾ ਮਿੱਤਰਾਂ ਤੱਕ, ਰਿਸ਼ਤੇਦਾਰਾਂ ਤੱਕ ਜ਼ਰੂਰ ਪਹੁੰਚਾ ਦਿਓ, ਕਿਉਂਕਿ ਹੋ ਸਕੇ ਉਹਨਾਂ ਦਾ ਵੀ ਫਾਇਦਾ ਹੋ ਜੇ, ਉਹਨਾਂ ਨੂੰ ਵੀ ਕੋਈ ਨਾ ਕੋਈ ਟਰੈਕਟਰ ਪਸੰਦ ਆ ਜੇ। ਪਹਿਲਾਂ ਆਪਾਂ ਬਾਈ ਨੂੰ ਮਿਲਾ ਦਈਏ ਗੁਰਪਾਲ ਨੂੰ। ਕੀ ਹਾਲ ਗੁਰਪਾਲ?
ਕੀ ਹਾਲ ਆ ਬਾਈ?
ਠੀਕ ਹੈ।
ਵਧੀਆ ਵੀਰੇ, ਠੀਕ ਠਾਕ, ਵਧੀਆ ਜੀ।
ਕਿੰਨੇ ਟਰੈਕਟਰ ਦਿਖਾਵਾਂਗੇ ਅੱਜ ਆਪਾਂ?
ਸੱਤ ਨੇ ਜੀ।
ਸੱਤ ਅੱਠ ਟਰੈਕਟਰ ਨੇ, ਸਾਰੇ ਪੰਜਾਬ ਨੰਬਰ ਨੇ, ਗਾਰੰਟੀ ਫੁੱਲ ਹੈ, ਇੰਜਨ ਗੇਅਰ ਦੀ ਵੀ, ਪੇਪਰਾਂ ਦੀ ਵੀ।
ਹਾਂਜੀ, ਪੰਜਾਬ ਜੀ, ਫੁੱਲ ਗਾਰੰਟੀ, ਵਿੱਚੇ ਕਾਗਜ਼ਾਂ ਦੀ। ਹਾਂਜੀ, ਸਾਰਿਆਂ ਦੇ ਹੋਊ ਜੀ, ਸਾਰਿਆਂ ਦੇ ਹੋ ਜੂ।
ਲੋਨ ਹੋ ਜੂ ਲਗਭਗ ਸਾਰਿਆਂ ਤੇ ਹੋ ਜੂ। ਲੈ ਆਪਾਂ ਸ਼ੁਰੂਆਤ ਇਹ ਤੋਂ ਕਰ ਦਈਏ ਫਿਰ।
ਕਰ ਲਓ ਜੀ।
ਕਿੰਨਾ ਮਾਡਲ ਹੈ ਇਹ?
ਇਹ ਦੋ ਹਜ਼ਾਰ ਬਾਈ ਮਾਡਲ ਆ ਜੀ, ਥ੍ਰੀ ਸਪੀਡ ਆ ਜੀ।
ਦੋ ਹਜ਼ਾਰ ਬਾਈ ਮਾਡਲ ਹੈ, ਥ੍ਰੀ ਸਪੀਡ ਹੈ। ਚੱਲਿਆ ਕਿੰਨੇ ਘੰਟੇ ਹੋਇਆ?
ਚੱਲਿਆ ਛੇ ਸੌ ਘੰਟਾ ਪਈ ਰਹੇ ਨਾਲ, ਸੱਠ ਪੈਂਹਠ ਹਜ਼ਾਰ ਦਾ ਸਮਾਨ ਲੱਗਿਆ ਹੋਇਆ ਟਰੈਕਟਰ ਨੂੰ ਜੀ।
ਓਰੀਜਨਲ ਛੇ ਸੌ ਘੰਟਾ। ਅੱਛਾ, ਧਰਮੇ ਚਾਰੇ ਦਾ ਟਾਇਰ ਨਵੇਂ ਨੇ ਹੈ।
ਹਾਂਜੀ, ਟੈਂਕੀ ਵਾਲਾ ਬੰਪਰ ਲੱਗਿਆ ਹੋਇਆ, ਮੂਹਰਲੇ ਮਰਗਾਟ, ਸਤਰੀ, ਡੈਕ ਸਿੱਕ, ਨਾਟ ਗੇਰਾਂ ਵਾਲੇ ਵੇਟ ਲੱਗੇ ਹੋਏ ਨੇ।
ਹਾਂ, ਅੱਛਾ, ਆਹ ਵੱਡੀ ਗੱਲ ਹੋ ਗਈ ਹੈ ਨਾ।
ਹਾਂਜੀ, ਜਮਾ ਜੈਨੂਅਨ ਟਰੈਕਟਰ ਹੈ, ਕੋਈ ਪਾਲਸ ਨਹੀਂ ਮਾਰੀ ਇਹਦੇ, ਜ਼ਿਮੀਂਦਾਰੋਂ ਘਰੋਂ ਆ ਕੇ ਧੋਤਾ ਪਿਆ ਇਕੱਲਾ, ਸਾਰਾ ਰੇਹ ਨਾਲ ਕਿਤੇ ਵੀ ਕਲਮ ਲੱਗੀ ਹੋਵੇ।
ਅੱਛਾ, ਟਰੈਕਟਰ ਤਾਂ ਮਹਾਰਾਜ ਤੇਰਾ ਬਹੁਤ ਕੱਬਾ ਯਾਰ, ਐਵੇਂ ਕਹਦੀਏ ਤੱਥ ਕੋਈ ਨਹੀਂ।
ਬਾਹਲਾ ਨਵਾਂ ਟਰੈਕਟਰ ਆ ਜੀ।
ਮਗਰਾੜ ਘੈਂਟ ਨੇ, ਥ੍ਰੀ ਸਪੀਡ ਚ ਹੈ।
ਹਾਂਜੀ, ਥ੍ਰੀ ਸਪੀਡ ਆ ਜੀ,
ਚੱਲਿਆ ਕਿੰਨੇ ਘੰਟੇ ਦੱਸਿਆ ਸੀ?
ਛੇ ਸੌ ਜੀ ਰੇਹ ਨਾਲ ਐਂ ਦੇਵਾਂਗੇ ਜਿਵੇਂ ਹੈਗਾ।
ਛੇ ਸੌ ਘੰਟਾ ਚੱਲਿਆ ਹੋਇਆ। ਸਾਰਾ ਕੁਝ ਇਸੇ ਤਰ੍ਹਾਂ ਹੀ ਦੇਣਾ। ਇਹਦੇ ਉੱਪਰ ਲੋਨ ਕਿੰਨੇ ਦਾ ਹੋ ਜੂ ਪਹਿਲਾਂ ਤੇ ਇਹ ਦੱਸ।
ਲੋਨ ਤੇ ਹੋ ਜੂ ਜੀ ਘੱਟੋ ਘੱਟ ਛੇ ਲੱਖ ਦਾ।
ਛੇ ਲੱਖ ਦਾ।
ਹਾਂਜੀ,
ਤੇ ਹੁਣ ਆਪਾਂ ਦਵਾਂਗੇ ਕਿੰਨੇ ਦਾ?
ਇਹ ਦੇਵਾਂਗੇ ਸੱਤ ਲੱਖ ਪੈਂਹਠ ਹਜ਼ਾਰ ਦਾ।
ਸੱਤ ਲੱਖ ਤੇ ਪੈਂਹਠ ਹਜ਼ਾਰ। ਮਾਨ ਤਾਨ ਕਿੰਨਾ ਕੁ ਕਰੇਗਾ?
ਹਾਂਜੀ, ਮੁੱਲ ਤਾਂ ਸੱਤ ਨੱਬੇ ਆ ਜੀ, ਮਾਨਤਾਨ ਕਰਕੇ ਦੱਸਿਆ, ਬਾਕੀ ਥੋੜ੍ਹਾ ਬੜਾ ਹੋਰ ਕਰ ਦਾਂਗੇ।
ਸਾਢੇ ਸੱਤ ਲੱਖ ਦਾ ਬਣ ਜੂ, ਬਹੁਤ ਹੈ ਹੈਂ।
ਨਹੀਂ, ਸਾਢੇ ਸੱਤ ਦਾ ਘੱਟ ਆ ਜੀ, ਨਹੀਂ ਘੱਟ ਹੈ, ਟਰੈਕਟਰ ਬੜਾ ਚੰਗਾ ਹੈ, ਸਮਾਨ ਬੜਾ ਲੱਗਿਆ ਹੋਇਆ।
ਤੇ ਲੈ ਮਿੱਤਰੋ, ਚੱਲ ਸੱਤ ਲੱਖ ਤੇ ਪਚਵੰਜਾ ਹਜ਼ਾਰ, ਠੀਕ ਹੈ।
ਚਲੋ ਕੋਈ ਗੱਲ ਨਹੀਂ, ਠੀਕ ਹੈ ਜੀ।
ਹਾਂ, ਤੇ ਜਿਹੜਾ ਇਧਰਲੇ ਪਾਸੇ ਖੜਾ ਵੀ ਸਵਰਾਜ ਆ, ਕਿੰਨਾ ਮਾਡਲ ਹੈ?
ਇਹ ਆਪਣਾ ਘਰੇ ਰੱਖਿਆ ਹੋਇਆ ਜੀ, ਦੋ ਹਜ਼ਾਰ ਬਾਰਾਂ ਮਾਡਲ, ਇਹਨੂੰ ਅੱਠ ਸਾਲਾਂ ਦਾ ਆਪਣੇ ਘਰੇ ਰੱਖਿਆ ਹੋਇਆ ਇਹ, ਘਰੇ ਰੱਖਿਆ ਹੋਇਆ।
ਅੱਛਾ, ਅੱਠ ਸਾਲਾਂ ਦਾ ਘਰ ਹੀ ਰੱਖਿਆ ਹੋਇਆ, ਹੁਣ ਕਿਸੇ ਹੋਰ ਘਰੇ ਰੱਖਣ ਨੂੰ ਦੇਣਾ ਆਪਾਂ, ਠੀਕ ਹੈ।
ਹਾਂ, ਹੁਣ ਦੇ ਦਾਂਗੇ। ਹਾਂਜੀ, ਬੈਟਰੀ ਜਮਾ ਨਵੀਂ ਆ, ਸਾਰਾ ਸੀ ਐਲ ਸੂ ਐਲ ਸਾਰਾ ਓਕੇ ਆ ਜਮਾ, ਫੁੱਲ ਗਾਰੰਟੀ ਆ।
ਅੱਛਾ, ਯਾਨੀ ਕਿ ਪੂਰੀ ਫੁੱਲ ਗਾਰੰਟੀ, ਅੱਜ ਦੀ ਘੜੀ ਕੰਮ ਤੇ ਲੱਗਦਾ ਰੁਪਈਆ ਲਾਉਣ ਦੀ ਲੋੜ ਨਹੀਂ।
ਪੰਜ ਪੈਸੇ ਇਕੱਲਾ ਤੇਲ ਬਦਲਣਾ ਪਊ, ਹੋਰ ਪੰਜ ਪੈਸੇ ਲਾਉਣ ਦੀ ਲੋੜ ਨਹੀਂ।
ਓਕੇ, ਇਹਦੀ ਕੀ ਡਿਮਾਂਡ ਆ ਬਾਈ?
ਹਾਂਜੀ, ਇਹ ਡਿਮਾਂਡ ਚਾਰ ਪਝੱਤਰ ਆ ਜੀ, ਦੇ ਦਾਂਗੇ ਚਾਰ ਲੱਖ ਪੰਤਾਲੀ ਹਜ਼ਾਰ ਦਾ।
ਚਾਰ ਲੱਖ ਤੇ ਪੰਤਾਲੀ ਹਜ਼ਾਰ ਦਾ।
ਹਾਂਜੀ, ਜਮਾ ਮੌਕਾ ਦੱਸਿਆ ਜੀ।
ਇਹ ਮੌਕੇ ਤੇ ਕਿੰਨੇ ਦਾ ਬਣ ਜੂ?
ਅੱਠ ਸਾਲਾਂ ਤੋਂ ਆਪਣੇ ਘਰੇ ਰੱਖਿਆ ਹੋਇਆ, ਬੜਾ ਚੰਗਾ ਟਰੈਕਟਰ ਆ।
ਹੋਰ ਥੋੜਾ
ਪਿੱਛੋਂ ਮਰਗਾੜ ਦਿਖਾਈ, ਜਮਾ ਜੈਨੀਅਨ ਹੈ ਟਰੈਕਟਰ ਸਾਰਾ।
ਥੋੜਾ ਜੈ। ਅੱਛਾ, ਨਹੀਂ ਟਰੈਕਟਰ ਤੇਰਾ ਚੰਗਾ ਬਾਈ, ਜੈ ਜੈ ਤੇ ਆ ਜਾ, ਥੋੜਾ ਜਿਹਾ ਮਾਨਤਾਨ ਹੋਰ ਕਰ ਦੇ।
ਹੂੰ ਹਾਂਜੀ, ਕਰ ਦਾਂਗੇ ਮਾਨਤਾਨ ਹੋਰ, ਬਸ ਚਾਲੀ ਦਾ ਦੇ ਦਾਂਗੇ ਜੀ, ਚਾਲੀ ਦਾ।
ਕਿੰਨਾ ਕੁ ਕਰ ਦਈਏ ਦੱਸ ਦੇ ਹੈਂ। ਚੱਕੋ ਮਿੱਤਰੋ, ਪੈਂਤੀ ਹਜ਼ਾਰ ਦਾ ਇਹ ਹੋਊਗਾ। ਤੇ ਜਿਹੜਾ ਇਧਰਲੇ ਪਾਸੇ ਕਿਹੜਾ ਪੰਜਾਹ ਦਾ ਸੋਨਾਲੀਕਾ, ਅਠਾਰਾਂ ਮਾਡਲ ਹੈ, ਚੌਕੜਾ ਟਾਇਰਾਂ ਦਾ ਜਮੀ ਨਵਾਂ।
ਇਹ ਅਠਾਰਾਂ ਮਾਡਲ ਆ ਜੀ। ਹਾਂਜੀ, ਚਾਬੀ ਨਹੀਂ ਲੱਗੀ ਟਰੈਕਟਰ ਨੂੰ ਇਹਦੇ ਵੀ ਕਿਤੇ।
ਅੱਛਾ, ਅਠਾਰਾਂ ਮਾਡਲ ਹੈ, ਚਾਬੀ ਲੱਗੀ ਨਹੀਂ, ਚੌਕੜਾ ਟਾਇਰਾਂ ਦਾ ਨਵਾਂ, ਨੰਬਰ ਪੰਜਾਬ, ਫਸਟ ਪਾਰਟੀ।
ਹਾਂਜੀ, ਪਹਿਲੇ ਪਹਿਲੇ ਮਾਲਕ ਦਾ ਫਸਟ ਜੀ।
ਕੀ ਡਿਮਾਂਡ ਆ?
ਡਿਮਾਂਡ ਪੰਜ ਪੰਦਰਾਂ ਜੀ,
ਪੂਰੇ ਪੰਜ ਲੱਖ ਦਾ ਬਣੂ,
ਕਰ ਦਾਂਗੇ ਮਾਣ ਹੋਰ, ਕਰ ਦਾਂਗੇ,
ਹੋਰ ਵੀ ਹੋ ਜੂ। ਚੱਕੋ ਫਿਰ ਚਾਰ ਲੱਖ ਤੇ ਨੱਬੇ ਹਜ਼ਾਰ।
ਦੇ ਦਾਂਗੇ।
ਤੇ ਜਿਹੜਾ ਆਹ ਖੜਾ ਸੱਠ ਪਚਵੰਜਾ, ਪੰਦਰਾਂ ਮਾਡਲ ਆ, ਚਾਰੇ ਟਾਇਰ ਇਹਦੇ ਨਵੇਂ ਨੇ,
ਇਹ ਪੰਦਰਾਂ ਮਾਡਲ ਆ ਜੀ। ਹਾਂਜੀ, ਚਾਰੇ ਟਾਇਰ ਨਵੇਂ ਨੇ।
ਡੈਕ ਡੁੱਕ ਸਾਰਾ ਕੁਝ ਇਸੇ ਤਰ੍ਹਾਂ ਹੀ ਲੱਗਿਆ ਹੋਇਆ।
ਦਸ ਨੰਬਰ ਦਾ ਨਟ ਵੀ ਨਹੀਂ ਖੁੱਲਿਆ ਵਾ ਟਰੈਕਟਰ ਦਾ, ਰੇਹ ਨਾਲ ਦੋ ਹਜ਼ਾਰ ਸੱਠ ਪੈਂਹਠ ਘੰਟੇ ਚੱਲਿਆ ਵਾ।
ਅੱਛਾ,
ਹਾਂਜੀ,
ਹੁਣ ਓਕੇ, ਪਾਰਟੀ ਫਾਸਟ ਹੈ, ਦੂਜੀ ਪਾਰਟੀ।
ਸੰਗਰੂਰ ਦਾ ਨੰਬਰ ਹੈ। ਪਾਰਟੀ ਦੂਜੀ ਦੇ, ਇੱਕੇ ਘਰੀ ਦੂਰੀ ਵਾਰ ਨਾ ਹੋਇਆ ਵਾ।
ਅੱਛਾ, ਇੱਕ ਘਰੇ ਦੂਜੀ ਵਾਰ ਨਾ ਹੋਇਆ ਹੋਇਆ।
ਹਾਂ ਹਾਂ, ਇਹ ਡਿਮਾਂਡ ਚਾਰ ਪਚਾਨਵੇਂ ਜੀ, ਇਹਦੇ ਮੈਂ ਚਾਰ ਅੱਸੀ ਦਾ ਜੀ।
ਕਿੰਨੇ ਦਾ ਦਵਾਂਗੇ ਬਾਈ? ਚਾਰ ਲੱਖ ਤੇ ਅੱਸੀ ਹਜ਼ਾਰ ਦਾ।
ਹਾਂਜੀ,
ਲੈ ਮਿੱਤਰੋ, ਚਾਰ ਲੱਖ ਤੇ ਪਝੱਤਰ ਹਜ਼ਾਰ ਦਾ ਹੀ ਹੋ ਜੂ ਜੇ ਕਿਸੇ ਸੱਜਣ ਨੇ ਖਰੀਦਣਾ। ਤੇ ਜਿਹੜਾ ਆ ਖੜਾ ਵੀ ਸੱਠ ਉਣੰਜਾ ਪ੍ਰੀਤ, ਦੋ ਹਜ਼ਾਰ ਬਾਰਾਂ ਮਾਡਲ ਹੈ।
ਇਹ ਬਾਰਾਂ ਮਾਡਲ ਆ ਜੀ। ਹਾਂਜੀ,
ਓਕੇ, ਇਹ ਕਿੰਨੀ ਪਾਰਟੀ ਦਾ ਨਾਮ ਹੈ?
ਇਹ ਵੀ ਦੂਜੀ ਦੇ ਆ ਜੀ, ਚਾਰੇ ਟਾਇਰ ਨਵੇਂ ਨੇ ਜੀ।
ਚਾਰੇ ਟਾਇਰ ਇਹਦੇ ਵੀ ਨਵੇਂ ਵਰਗੇ ਨੇ।
ਟਰੈਕਟਰ ਇਹ ਵੀ ਪੂਰਾ ਚੰਗਾ ਹੈ, ਰੀਜਨਲ ਹੈ ਸਾਰਾ, ਸਾਰਾ ਰੀਜਨਲ ਹੈ।
ਓਕੇ, ਕਡੋਪੀ ਲੱਗੀ ਹੋਈ ਆ। ਅੱਛਾ, ਓਰੀਜਨਲ ਹੀ ਹੈ ਇਹ। ਇਹਦਾ ਕੀ ਡਿਮਾਂਡ ਆ, ਕੀ ਮੰਗਦੇ ਹੋ?
ਇਹ ਡਿਮਾਂਡ ਤਿੰਨ ਪਚਵੰਜਾ ਜੀ।
ਤਿੰਨ ਲੱਖ ਤੇ ਪਚਵੰਜਾ ਹਜ਼ਾਰ।
ਹਾਂਜੀ, ਇਹਦੇ ਆਏ ਤਿੰਨ ਤੀਹ ਦਾ।
ਲੈ ਮਿੱਤਰੋ, ਤਿੰਨ ਲੱਖ ਤੇ ਪੱਚੀ ਹਜ਼ਾਰ ਦਾ ਫਿਰ ਇਹ ਬਣ ਜੂ ਹਨਾ।
ਹਾਂਜੀ,
ਪੰਜ ਹਜ਼ਾਰ ਹੀ ਘਟਾਉਣਾ, ਬਾਕੀ ਮਿਹਨਤ ਕਰ ਲਿਓ ਮੌਕੇ ਤੇ, ਹੋਰ ਵੀ ਥੋੜਾ ਮੋਟਾ ਮਾਨਤਾਨ ਹੋ ਜੂ। ਤੇ ਜਿਹੜਾ ਆਹ ਖੜਾ ਵੀ ਇਕਤਾਲੀ ਦਾ ਮੈਚੀ,
ਇਹ ਦੋ ਹਜ਼ਾਰ ਗਿਆਰਾਂ ਮਾਡਲ ਆ ਜੀ।
ਦੋ ਹਜ਼ਾਰ ਗਿਆਰਾਂ ਮਾਡਲ, ਨੰਬਰ ਪੰਜਾਬ ਹੈ।
ਹਾਂਜੀ, ਪੰਜਾਬ ਜੀ। ਇਹ ਵੀ ਦੂਜੀ ਪਾਰਟੀ ਦੇ ਨੂੰ ਹੈ।
ਯਾਰ ਕੰਡੀਸ਼ਨ ਟਰੈਕਟਰ ਇਹ ਓਰੀਜਨਲ ਆ ਵੀ ਸਾਰਾ?
ਇਹ ਸਾਰਾ ਰੀਜਨਲ, ਇਕੱਲੇ ਰਿਮ ਹੋਏ ਹੋਏ ਨੇ ਬਾਹਰੋਂ ਬਾਹਰੋਂ, ਮਗਰਲੇ ਮਗਰਲੇ ਮੂਹਰਲੇ ਰੀਜਨਲ ਨੇ।
ਅੱਛਾ,
ਹਾਂਜੀ,
ਟਾਇਰਾਂ ਦੀ ਕੀ ਕੰਡੀਸ਼ਨ ਹੋਈ ਇਹਦੀ?
ਟਾਇਰ ਪੈਂਹਠ ਸੱਤਰ ਰੁਪਏ ਹੈਗੇ ਆ ਜੀ।
ਹੈਗੇ ਆ।
ਹਾਂਜੀ, ਇੰਨਾ ਕੁ ਥਾਂ ਹੋਇਆ ਵਾ, ਬਚਾ ਲਓ ਬਚਾ ਲਓ, ਇੰਨਾ ਕੁ ਇੰਨਾ ਕੁ ਹੋਇਆ, ਬਾਕੀ ਸਾਰਾ ਰੀਜਨਲ ਹੈ।
ਆ ਵੀ ਉੱਪਰ ਓਰੀਜਨਲ ਹੈ, ਹੋਇਆ ਹੋਇਆ। ਅੱਛਾ, ਇੰਨਾ ਕੁ ਹੋਇਆ ਹੋਇਆ ਆਏ ਮੰਨ ਲਈਏ ਵੀ ਆ ਉੱਪਰਲਾ ਹੋਇਆ ਹੋਇਆ ਯਾਰ ਹਨਾ।
ਉੱਪਰਲਾ ਮੰਨ ਲਓ। ਹਾਂ ਹਾਂਜੀ, ਗਿਆਰਾਂ ਜੀ, ਗਿਆਰਾਂ।
ਮਾਡਲ ਦੱਸਿਆ ਸੀ ਗਿਆਰਾਂ, ਕਿੰਨੇ ਦਾ ਬਣੂ?
ਇਹਦੀ ਜਾਇਜ਼ ਡਿਮਾਂਡ ਦੋ ਲੱਖ ਅੱਸੀ ਹਜ਼ਾਰ ਹੈ ਜੀ।
ਦੋ ਲੱਖ ਤੇ ਅੱਸੀ ਹਜ਼ਾਰ ਗਿਆਰਾਂ ਮਾਡਲ ਦੀ ਬਣੂ।
ਹਾਂਜੀ ਹਾਂਜੀ ਹਾਂਜੀ,
ਕਿੰਨੇ ਦਾ ਮੌਕੇ ਤੇ?
ਬਸ ਦੇਣ ਵਾਲੇ ਦੇ ਮਾਨਤਾਨ ਕਰ ਦਾਂਗੇ।
ਅੱਛਾ, ਓਕੇ।
ਹਾਂ,
ਤੇ ਜਿਹੜਾ ਇਧਰਲੇ ਪਾਸੇ ਕਿਹੜਾ ਸਵਰਾਜ,
ਇਹ ਕੀ ਮਾਡਲ ਆ ਜੀ?
ਦੋ ਹਜ਼ਾਰ ਇੱਕੀ ਮਾਡਲ, ਇਹ ਹੈਗਾ ਆਪਣਾ ਡਬਲ ਪੰਪ ਹੈ, ਰਿਵਰਸ ਪੀਟੀਓ, ਟੂ ਸਪੀਡ ਚ ਆ ਗਿਆ।
ਹਾਂਜੀ ਹਾਂਜੀ, ਇਹ ਟੂ ਸਪੀਡ ਆ ਜੀ, ਟੂ।
ਹਾਂ, ਟੂ ਸਪੀਡ ਆ।
ਹਾਂਜੀ
ਓਕੇ, ਡੈਕੜੋ ਇਹਦੇ ਵੀ ਸਾਰਾ ਸੌਂਕ ਲਾਣ ਲੱਗਿਆ ਹੋਇਆ।
ਹਾਂਜੀ, ਸਾਰਾ ਕੁਝ ਲੱਗਿਆ ਵਾ।
ਨੰਬਰ ਇਹਦਾ ਵੀ ਪੰਜਾਬ ਹੈ।
ਹਾਂ, ਪੰਜਾਬ ਜੀ।
ਇਹਦੇ ਉੱਪਰ ਲੋਨ ਕਿੰਨੇ ਕੁ ਦਾ ਹੋ ਜੂ?
ਇਹ ਤਾਂ ਪੰਜ ਲੱਖ ਦਾ ਜੀ।
ਪੰਜ ਲੱਖ ਦਾ।
ਹਾਂਜੀ,
ਤੇ ਆਪਾਂ ਦਵਾਂਗੇ ਕਿੰਨੇ ਦਾ?
ਇਹਦੇ ਦਾਂਗੇ ਛੇ ਲੱਖ ਪੰਤਾਲੀ ਹਜ਼ਾਰ ਦਾ।
ਛੇ ਲੱਖ ਤੇ ਪੰਤਾਲੀ ਹਜ਼ਾਰ।
ਹਾਂਜੀ, ਡਿਮਾਂਡ ਤਾਂ ਛੇ ਪਝੱਤਰ ਆ ਜੀ, ਤੀਹ ਹਜ਼ਾਰ ਡਿਸਕਾਊਂਟ ਕਰਕੇ ਦੱਸਿਆ, ਹੋਰ ਕਰ ਦਾਂਗੇ ਮਾਨਤਾਨ, ਕੋਈ ਗੱਲ ਨਹੀਂ।
ਜਾਇਜ਼ ਜਾਇਜ਼ ਕਿੰਨੇ ਦਾ ਬਣ ਜੂ? ਹਾਂ, ਛੇ ਲੱਖ ਤੇ। ਓਕੇ, ਤੇ ਲੈ ਮਿੱਤਰੋ, ਦੁਬਾਰਾ ਫੇਰ ਦੱਸ ਦਿੰਦੇ ਆ, ਪਿੰਡ ਫਰਵਾਹੀ ਖੜੇ ਆ, ਜ਼ਿਲ੍ਹਾ ਬਰਨਾਲਾ ਪੈ ਜਾਂਦਾ। ਤੇ ਗੁਰਪਾਲ, ਤੇਰਾ ਮੋਬਾਈਲ ਨੰਬਰ ਦੱਸੀ।
ਇਕਿਆਸੀ ਚਾਰ ਸੌ ਚੌਂਹਠ ਜੀ, ਸਤਾਰਾਂ ਇੱਕ ਸੌ ਸੱਤੀ।
ਹਾਂ, ਇਕਿਆਸੀ ਚਾਰ ਸੌ ਚੌਂਹਠ ਸਤਾਰਾਂ ਇੱਕ ਸੌ ਸੱਤੀ।
ਹਾਂਜੀ,
ਓਕੇ, ਤੇ ਤੇਰਾ ਘਰ ਕਿੱਥੇ ਜੇ ਪੈ ਜਾਂਦਾ?
ਦਾਣਾ ਮੰਡੀ ਦੇ ਕੋਲੇ ਹੀ ਜਮਾ ਜਮਾ ਨੇੜੇ ਜੀ।
ਦਾਣਾ ਮੰਡੀ ਦੇ ਬਿਲਕੁਲ ਨੇੜੇ। ਹਾਂ, ਲੈ ਮਿੱਤਰੋ, ਬਾਕੀ ਨੰਬਰ ਆਪਾਂ ਸਕਰੀਨ ਤੇ ਚਲਾਤਾ, ਕੋਈ ਹੋਰ ਜਾਣਕਾਰੀ ਲੈਣੀ ਹੈ ਤਾਂ ਬਾਈ ਨਾਲ ਸੰਪਰਕ ਕਰ ਸਕਦੇ ਹੋ।